ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਤੁਸੀਂ ਰਾਤ ਨੂੰ ਜਾਂ ਫਿਰ ਦਿਨ ਦੇ ਵਿੱਚ ਸੌਣ ਦੇ ਸਮੇਂ ਸਰਾਣੇ ਦੇ ਨੀਚੇ ਇਹ ਇੱਕ ਚੀਜ਼ ਰੱਖ ਦਿਓਗੇ ਤੇ ਇਸ ਦੇ ਨਾਲ ਤੁਹਾਡੇ ਉੱਪਰ ਜੇ ਕਿਸੇ ਚੀਜ਼ ਦਾ ਕੋਈ ਮਾੜਾ ਅਸਰ ਹੈ ਜਾਂ ਫਿਰ ਤੁਹਾਡਾ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ ਜਾਂ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਤਾਂ ਇਹ ਸਾਰੀ ਮੁਸ਼ਕਲ ਤੁਹਾਡੀ ਦੂਰ ਹੋ ਜਾਵੇਗੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ ਤੇ ਉਹ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣ, ਤੁਹਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਮੁੜ ਕੇ ਵਾਪਸ ਨਾ ਆਉਣ, ਤਾਂ ਫਿਰ ਤੁਸੀਂ ਸਮਝ ਲਓ ਕਿ ਸਿਰਫ ਇੱਕ ਛੋਟਾ ਜਿਹਾ ਸਫੈਦ ਰੰਗ ਦਾ ਕਾਗਜ਼, ਚਿੱਟੇ ਰੰਗ ਦਾ ਕਾਗਜ਼ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਤੁਸੀਂ ਨੇ ਸੌਣਾ ਏ। ਇਸ ਸਫੇਦ ਕਾਗਜ਼ ਦੇ ਨਾਲ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ, ਜਿਸ ਨੂੰ ਕਰਨ ਦੇ ਨਾਲ ਤੁਹਾਡੀ ਇਹ ਸਾਰੀ ਮੁਸ਼ਕਲ ਜਾਂ ਫਿਰ ਤੁਹਾਡੇ ਤੇ ਕੀਤੇ ਕਰਾਏ ਦੀ ਜੋ ਵੀ ਪਰੇਸ਼ਾਨੀ ਹੈ ਉਹ ਸਾਰੀ ਦੂਰ ਹੋ ਜਾਵੇਗੀ। ਕਿ ਜੇਕਰ ਤੁਹਾਡੇ ਜ਼ਿੰਦਗੀ ਦੇ ਵਿੱਚ ਤੁਹਾਡੇ ਬਹੁਤ ਸਾਰੇ ਦੁਸ਼ਮਣ ਨੇ ਤੇ ਉਹਨਾਂ ਦੀ ਹਮੇਸ਼ਾ ਦੇ ਲਈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਛੁੱਟੀ ਹੋ ਜਾਵੇਗੀ। ਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਤੋਂ ਕੋਈ ਦੁਸ਼ਮਣ ਬਣੇਗਾ, ਨਾ ਹੀ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੇਗਾ, ਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਦੁਸ਼ਮਣ ਤੁਹਾਡੇ ਦੁਬਾਰਾ ਕਦੇ ਮੁੜ ਕੇ ਵਾਪਸ ਆਉਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁਸ਼ਮਣਾਂ ਨੇ ਘੇਰਿਆ ਹੋਇਆ, ਭਾਵੇਂ ਉਹ ਇੱਕ ਹੋਵੇ, ਦੋ ਹੋਵੇ, ਹਜ਼ਾਰਾਂ ਹੋਣ, ਲੱਖਾਂ ਹੋਣ, ਜਿੰਨੇ ਵੀ ਹੋਣ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਤੇ ਜਾਂ ਫਿਰ ਜਿਨ੍ਹਾਂ ਨੂੰ ਇਹ ਕਿ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਇਹ ਸਾਰੀ ਮੁਸ਼ਕਲ ਹੈ ਜਿਹੜੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਤੇ ਇਸ ਉਪਾਅ ਨੂੰ ਅਸੀਂ ਕਿਸ ਸਮੇਂ ਕਰਨਾ ਹੈ, ਕਿ ਅਸੀਂ ਇਸ ਉਪਾਅ ਨੂੰ ਦਿਨ ਸਮੇਂ, ਰਾਤ ਸਮੇਂ, ਕਦੋਂ ਮਰਜ਼ੀ ਕਰ ਸਕਦੇ ਹਾਂ। ਤੇ ਸਫੈਦ ਕਾਗਜ਼ ਦੇ ਨਾਲ ਅਸੀਂ ਕਿਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਕਿ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤਾ ਜ਼ਿਆਦਾ ਸਮਾਂ ਨਹੀਂ ਲੱਗੇਗਾ, ਤੁਹਾਨੂੰ 3 ਤੋਂ 4 ਦਿਨਾਂ ਦੇ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। 3-4 ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਕਿਵੇਂ ਇਹ ਉਪਾਅ ਤੁਹਾਡੀ ਮਨੋਕਾਮਨਾ ਨੂੰ ਪੂਰਾ ਕਰਕੇ ਰੱਖ ਦੇਵੇਗਾ।
ਇੱਕ ਹੋਰ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਹੈ, ਤੁਹਾਡੇ ਘਰ ਦੇ ਵਿੱਚ ਬਹੁਤ ਸਾਰਾ ਕਰਜ਼ਾ ਹੋ ਚੁੱਕਿਆ ਹੈ, ਇਹ ਸਾਰੀ ਜਿਹੜੀ ਮੁਸ਼ਕਲ ਹੈ ਉਹ ਵੀ ਇਸ ਉਪਾਅ ਦੇ ਨਾਲ ਤੁਹਾਡੀ ਹੱਲ ਹੋ ਜਾਵੇਗੀ। ਇੱਕ ਇਹੀ ਉਪਾਅ ਜੋ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਨੂੰ ਦੂਰ ਕਰ ਸਕਦਾ ਹੈ। ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੋਣ ਵਾਲਾ ਹੈ, ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਪਹਿਲੀ ਚੀਜ਼ ਇਹ ਕਿ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਆਪਣੇ ਘਰ ਦੇ ਵਿੱਚੋਂ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹੋ। ਤੇ ਦੂਸਰੀ ਗੱਲ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ ਖਰਚ ਹੋਣ ਵਾਲਾ, ਕਿਉਂਕਿ ਇਸ ਉਪਾਅ ਨੂੰ ਤੁਸੀਂ ਇੱਕ ਸਫੈਦ ਕਾਗਜ਼ ਦੇ ਉੱਪਰ ਹੀ ਕਰਨਾ ਹੈ। ਜੋ ਬਿਲਕੁਲ ਸਿੰਪਲ ਕਾਗਜ਼ ਹੁੰਦਾ ਹੈ ਚਿੱਟੇ ਰੰਗ ਦਾ, ਉਹ ਅਕਸਰ ਹੀ ਆਪਾਂ ਨੂੰ ਆਪਣੇ ਘਰ ਦੇ ਵਿੱਚ ਹੀ ਮਿਲ ਜਾਂਦਾ ਹੈ। ਅਸੀਂ ਤੁਹਾਡੇ ਲਈ ਹਮੇਸ਼ਾ ਉਹੀ ਉਪਾਅ ਲੈ ਕੇ ਆਉਣੇ ਆ ਜਿਸ ਨੂੰ ਹਰ ਇੱਕ ਇਨਸਾਨ ਕਰ ਸਕਦਾ ਹੈ ਤੇ ਬਹੁਤ ਸਰਲ ਤੇ ਸੌਖੇ ਤਰੀਕੇ ਦੇ ਵਿੱਚ, ਤੇ ਜਿਸ ਨੂੰ ਕਰਨ ਦੇ ਲਈ ਤੁਹਾਡਾ ਇੱਕ ਵੀ ਰੁਪਇਆ ਖਰਚ ਵੀ ਨਹੀਂ ਹੁੰਦਾ। ਇਹਨਾਂ ਉਪਾਅ ਦੇ ਰਾਹੀਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਨੇ ਇਹਨਾਂ ਨੂੰ ਕਰਨ ਦੇ ਨਾਲ ਦੂਰ ਹੋ ਜਾਣ, ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਡੇ ਕੋਈ ਬਹੁਤ ਸਾਰੇ ਦੁਸ਼ਮਣ ਨੇ ਜਿਨ੍ਹਾਂ ਨੇ ਕਾਫੀ ਸਮੇਂ ਤੋਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤੇ ਤੁਸੀਂ ਉਹਨਾਂ ਤੋਂ ਵੀ ਛੁਟਕਾਰਾ ਪਾ ਸਕੋ। ਜਿਵੇਂ ਆਪਣੀ ਸੋਚ ਇਹ ਹੁੰਦੀ ਹੈ ਕਿ ਆਪਾਂ ਹਰ ਰੋਜ਼ ਰੱਬ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹਰ ਇੱਕ ਭੈਣ ਭਰਾ ਦੀ ਹਰ ਇੱਕ ਇੱਛਾ ਪੂਰੀ ਹੋਵੇ, ਤੇ ਆਪਾਂ ਇਹ ਵੀ ਨਹੀਂ ਸੋਚ ਸਕਦੇ ਕਿ ਹਰ ਇੱਕ ਦੀ ਸੋਚ ਤੇ ਦਿਮਾਗ ਆਪਣੇ ਵਰਗਾ ਹੀ ਹੋਵੇਗਾ। ਸੋ ਦੁਨੀਆ ਦੇ ਉੱਪਰ ਬਹੁਤ ਜ਼ਿਆਦਾ ਚੰਗੇ ਲੋਕ ਵੀ ਨੇ ਤੇ ਮਾੜੇ ਵੀ ਨੇ, ਤੇ ਜੋ ਲੋਕ ਵਧੀਆ ਹੁੰਦੇ ਨੇ ਉਹ ਦੂਸਰਿਆਂ ਦੇ ਬਾਰੇ ਵੀ ਵਧੀਆ ਹੀ ਸੋਚਦੇ ਨੇ, ਹਮੇਸ਼ਾ ਉਸਦੇ ਲਈ ਚੰਗਾ ਹੀ ਕਰਦੇ ਨੇ ਕਿ ਇਸ ਦੀ ਵੀ ਹਰ ਇੱਛਾ ਪੂਰੀ ਹੋਵੇ, ਇਸ ਨੂੰ ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਮਿਲੇ। ਸੋ ਜਿਸ ਤਰ੍ਹਾਂ ਉਹਨਾਂ ਦੀ ਸੋਚ ਹੁੰਦੀ ਹੈ, ਉਹਨਾਂ ਦੀ ਦੂਸਰਿਆਂ ਦੇ ਪ੍ਰਤੀ ਵੀ ਉਹੋ ਜਿਹੀ ਹੀ ਸੋਚ ਬਣਦੀ ਹੈ। ਤੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਕਿ ਆਪਣੇ ਮਨ ਦੇ ਅੰਦਰ ਆਪ ਨੂੰ ਸਾਹਮਣੇ ਤੋਂ ਦੁਸ਼ਮਣ ਹੀ ਮੰਨਦੇ ਨੇ, ਉੱਪਰੋਂ ਉੱਪਰੋਂ ਕੁਝ ਹੋਰ ਹੋਣਗੇ, ਖੁਸ਼ ਹੋਣਗੇ, ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਵੀ ਆ ਜਾਣਗੇ ਤੇ ਉਹ ਇਸ ਤਰ੍ਹਾਂ ਆਪਾਂ ਨੂੰ ਇਜ਼ਹਾਰ ਕਰਨਗੇ ਕਿ ਸਾਨੂੰ ਤੁਹਾਡੇ ਇਸ ਦੁੱਖ ਦੀ ਬਹੁਤ ਤਕਲੀਫ ਹੈ, ਪਰ ਉਹ ਆਪਣੇ ਮਨ ਅੰਦਰੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਉਹ ਆਪਣੇ ਲਈ ਖੁਸ਼ ਹੁੰਦੇ ਨੇ ਆਪਣੀ ਜ਼ਿੰਦਗੀ ਦੇ ਦੁੱਖਾਂ ਨੂੰ ਦੇਖ ਕੇ, ਨਾ ਕਿ ਆਪਣੇ ਲਈ ਉਹ ਦੁਖੀ ਹੁੰਦੇ ਨੇ। ਸਿਰਫ ਉਹ ਚਿਹਰੇ ਤੇ ਕੁਝ ਹੋਰ ਹੁੰਦੇ ਨੇ ਤੇ ਦਿਲ ਤੋਂ ਕੁਝ ਹੋਰ ਹੁੰਦੇ ਨੇ। ਹਰ ਕੋਈ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇਕਰ ਜਿਵੇਂ ਤੁਸੀਂ ਆਪਣਾ ਕੋਈ ਵਪਾਰ ਦਾ ਕਾਰੋਬਾਰ ਸ਼ੁਰੂ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਜਦੋਂ ਕਾਰੋਬਾਰ ਨੂੰ ਸ਼ੁਰੂ ਕਰੋਗੇ ਜਿਵੇਂ ਜਿਵੇਂ ਉਹ ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ ਤੇ ਉੱਥੇ ਹੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਉੱਥੇ ਹੀ ਤੁਹਾਡੇ ਦੁਸ਼ਮਣ ਬਣਨੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਹੁੰਦਾ ਹੈ ਕਿ ਇਹ ਵਿਅਕਤੀ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਤਾਂ ਜੋ ਸਮਾਂ ਹੈ ਉਹ ਇਸ ਤਰ੍ਹਾਂ ਦਾ ਹੀ ਹੈ ਸਾਧ ਸੰਗਤ ਜੀ ਕਿ ਕੋਈ ਕਿਸੇ ਦੀ ਕਾਮਯਾਬੀ ਨੂੰ ਦੇਖ ਕੇ ਸਹਾਰ ਨਹੀਂ ਪਾਉਂਦਾ। ਕਿ ਕਿਤੇ ਨਾ ਕਿਤੇ ਲੋਕ ਤੁਹਾਡੀ ਤਰੱਕੀ ਤੋਂ, ਪੈਸੇ ਤੋਂ, ਤੁਹਾਡੇ ਬਿਜ਼ਨਸ ਨੂੰ ਦੇਖ ਕੇ ਸੜਨਾ ਸ਼ੁਰੂ ਕਰ ਦਿੰਦੇ ਨੇ। ਉਹ ਖੁਦ ਆਪ ਤਾਂ ਕੁਝ ਕਰਦੇ ਨਹੀਂ, ਪਰ ਜੇਕਰ ਕੋਈ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰ ਰਿਹਾ ਹੈ, ਉਸ ਨੂੰ ਦੇਖ ਕੇ ਉਹ ਸਹਾਰ ਨਹੀਂ ਪਾਉਂਦੇ। ਤੇ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਉੱਪਰ ਕੁਝ ਗਲਤ ਹੋ ਰਿਹਾ ਹੈ ਜਾਂ ਕੋਈ ਕਰ ਰਿਹਾ ਹੈ, ਉਹ ਤੁਹਾਡੇ ਉੱਪਰ ਬਿਲਕੁਲ ਵੀ ਕੁਝ ਵੀ ਨਹੀਂ ਕਰ ਪਾਏਗਾ। ਇੱਥੇ ਤੱਕ ਕਿ ਉਹ ਤੁਹਾਡੇ ਕੀ ਉਹ ਕਦੇ ਵੀ ਕਿਸੇ ਦੇ ਉੱਪਰ ਕੁਝ ਗਲਤ ਕੰਮ ਨਹੀਂ ਕਰੇਗਾ। ਇਸ ਉਪਾਅ ਨੂੰ ਜਿਨ੍ਹਾਂ ਨੂੰ ਪਤਾ ਹੈ ਕਿ ਇਹ ਲੋਕ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਵੀ ਕਰ ਸਕਦੇ ਨੇ, ਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੇ ਉੱਪਰ ਕਿਸ ਨੇ ਕੀਤਾ ਕਰਾਇਆ ਹੈ, ਕਿਸ ਨੇ ਨਹੀਂ ਕੀਤਾ, ਜਿਨ੍ਹਾਂ ਨੂੰ ਕਹਿਣ ਦਾ ਭਾਵ ਕਿ ਪਤਾ ਹੀ ਨਹੀਂ ਕਿ ਕੌਣ ਮਨੁੱਖ ਉਹਨਾਂ ਤੇ ਗਲਤ ਕੰਮ ਕਰ ਰਿਹਾ, ਇਹ ਦੋਨੇ ਹੀ ਇਸ ਉਪਾਅ ਨੂੰ ਕਰ ਸਕਦੇ ਨੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਧਨ ਤੇ ਕਰਜ਼ੇ ਨੂੰ ਲੈ ਕੇ ਪ੍ਰੋਬਲਮ ਹੈ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕਈ ਵਾਰ ਤਾਂ ਇੱਦਾਂ ਹੁੰਦਾ ਹੈ ਸਾਧ ਸੰਗਤ ਜੀ ਕਿ ਕਈ ਲੋਕ ਹੀ ਆਪਣੇ ਪੈਸੇ ਨੂੰ, ਕਾਮਯਾਬੀ ਨੂੰ ਦੇਖ ਕੇ ਇਸ ਤਰ੍ਹਾਂ ਦਾ ਆਪਣੇ ਉੱਪਰ ਕੁਝ ਕਰ ਕਰਾ ਦਿੰਦੇ ਨੇ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਿਆਂ ਸੰਬੰਧੀ ਜਾਂ ਕਰਜ਼ੇ ਸੰਬੰਧੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨੇ ਇੱਕ ਵਾਈਟ ਪੇਪਰ ਲੈਣਾ ਹੈ, ਕਹਿਣ ਦਾ ਭਾਵ ਕਿ ਇੱਕ ਚਿੱਟਾ ਕਾਗਜ਼ ਲੈ ਲੈਣਾ ਹੈ। ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਲਾਈਨ ਨਹੀਂ ਹੋਣੀ ਚਾਹੀਦੀ, ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ ਤੇ ਕਿਸੇ ਵੀ ਸ਼ੇਪ ਦੇ ਵਿੱਚ ਹੋਵੇ ਉਸ ਦਾ ਕੋਈ ਚੱਕਰ ਨਹੀਂ, ਪਰ ਉੱਪਰ ਲਾਈਨਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਇਸ ਦੇ ਨਾਲ ਨਾਲ ਤੁਸੀਂ ਨੇ ਇੱਕ ਪੈਨ ਲੈਣਾ, ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਪੈਨ ਲੈਣਾ ਇਸ ਉਪਾਅ ਨੂੰ ਕਰਨ ਦੇ ਲਈ ਉਹ ਲਾਲ ਰੰਗ ਦਾ ਹੀ ਹੋਣਾ ਚਾਹੀਦਾ ਹੈ, ਇਸ ਤੋਂ ਇਲਾਵਾ ਕਿਸੇ ਹੋਰ ਕਲਰ ਦਾ ਨਹੀਂ ਹੋਣਾ ਚਾਹੀਦਾ। ਤੇ ਇਸ ਦੇ ਨਾਲ ਜਿਹੜਾ ਤੁਸੀਂ ਇੱਕ ਵਾਈਟ ਚਿੱਟਾ ਤੁਸੀਂ ਕਾਗਜ਼ ਲਿਆ ਹੈ, ਸਫੈਦ ਪੇਪਰ ਲਿਆ ਹੈ ਤੁਸੀਂ, ਉਸ ਦੇ ਉੱਪਰ ਤੁਸੀਂ ਆਪਣੀ ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੈ, ਉਹ ਤੁਸੀਂ ਰੈੱਡ ਜਿਹੜਾ ਪੈਨ ਹੈ ਉਸ ਦੇ ਨਾਲ ਤੁਸੀਂ ਲਿਖ ਦੇਣੀ। ਜਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁਸ਼ਮਣ ਨੇ ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਜਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਕੁਝ ਇੱਦਾਂ ਦੇ ਲੋਕ ਨੇ ਜਿਹੜੇ ਤੁਹਾਡੇ ਤੇ ਕਰਦੇ ਕਰਾਉਂਦੇ ਨੇ, ਕਿਸੇ ਦਾ ਤੋਂ ਟੂਣਾ ਟੋਟਕਾ, ਜਾਦੂ ਮੰਤਰ, ਜੋ ਵੀ ਤਵੀਤ ਜਾਂ ਕੁਛ ਵੀ ਤੁਹਾਡੇ ਤੇ ਇਸ ਤਰੀਕੇ ਦਾ ਕਰਵਾਉਂਦੇ ਨੇ, ਤੁਸੀਂ ਉਹਨਾਂ ਤੋਂ ਪਰੇਸ਼ਾਨ ਹੋ, ਉਹਨਾਂ ਦਾ ਤੁਹਾਨੂੰ ਨਾਮ ਪਤਾ ਹੈ, ਤੁਸੀਂ ਉਹ ਲਿਖ ਕੇ ਨਾਲ ਲਿਖ ਸਕਦੇ ਹੋ ਵੀ ਇਹ ਸਾਡੀ ਜ਼ਿੰਦਗੀ ਤੋਂ ਦੂਰ ਹੋ ਜਾਣ, ਜਾਂ ਫਿਰ ਤੁਸੀਂ ਉਹਨਾਂ ਦਾ ਨਾਮ ਨਹੀਂ ਪਤਾ ਤਾਂ ਤੁਸੀਂ ਦੁਸ਼ਮਣ ਵੀ ਲਿਖ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਲਿਖ ਸਕਦੇ ਹੋ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਜਿੰਨੇ ਵੀ ਦੁਸ਼ਮਣ ਨੇ ਉਹ ਸਾਰੇ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਪੂਰੀ ਤਰ੍ਹਾਂ ਦੂਰ ਹੋ ਜਾਣ।
ਤੇ ਤੁਸੀਂ ਇਹ ਚੀਜ਼ ਮੰਨ ਲਓ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਰਜ਼ਾ ਹੋ ਚੁੱਕਿਆ ਹੈ ਤੁਹਾਡੇ ਜੀਵਨ ਦੇ ਵਿੱਚ, ਜਾਂ ਤੁਸੀਂ ਕਿਸੇ ਤੋਂ ਪੈਸੇ ਉਧਾਰ ਲਏ ਸੀ, ਤੁਸੀਂ ਉਹਦੇ ਪੈਸੇ ਵਾਪਸ ਨਹੀਂ ਕਰ ਪਾ ਰਹੇ, ਤੁਹਾਨੂੰ ਕਰਜ਼ੇ ਨੇ ਚਾਰੇ ਪਾਸਿਆਂ ਤੋਂ ਘੇਰਿਆ ਹੋਇਆ, ਤਾਂ ਉਸ ਦੇ ਲਈ ਤੁਸੀਂ ਲਿਖ ਸਕਦੇ ਹੋ ਕਿ ਤੁਹਾਨੂੰ ਕਰਜ਼ੇ ਤੋਂ ਮੁਕਤੀ ਮਿਲ ਜਾਏ, ਤੁਹਾਡੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਹਮੇਸ਼ਾ ਦੇ ਲਈ ਉਤਰ ਜਾਵੇ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ, ਕੋਈ ਵਿਅਕਤੀ ਬਿਮਾਰ ਹੈ, ਤੁਸੀਂ ਇਸ ਤਰੀਕੇ ਵੀ ਲਿਖ ਸਕਦੇ ਹੋ ਕਿ ਇਹ ਮੇਰਾ ਫੈਮਿਲੀ ਮੈਂਬਰ ਦਾ ਨਾਮ ਲਿਖ ਕੇ ਵੀ ਇਸ ਦੀ ਬਿਮਾਰੀ ਛੇਤੀ ਤੋਂ ਛੇਤੀ ਠੀਕ ਹੋ ਜਾਵੇ। ਜੇਕਰ ਤੁਸੀਂ ਕਿਸੇ ਵਜ੍ਹਾ ਦੇ ਕਰਕੇ ਬਿਮਾਰ ਰਹਿੰਦੇ ਹੋ ਤਾਂ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਉਹ ਵੀ ਲਿਖ ਸਕਦੇ ਹੋ ਕਿ ਸਾਡੀ ਇਹ ਬਿਮਾਰੀ ਹੈ ਜਿਹੜੀ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਕਹਿਣ ਦਾ ਭਾਵ ਹੈ ਕਿ ਚਾਹੇ ਤੁਹਾਡੀ ਜੋ ਵੀ ਇੱਛਾ ਹੈ, ਕਿਸੇ ਵੀ ਤਰ੍ਹਾਂ ਦੀ ਇੱਛਾ ਹੈ, ਤੁਸੀਂ ਉਸ ਕਾਗਜ਼ ਦੇ ਉੱਪਰ ਲਾਲ ਪੈਨ ਦੇ ਨਾਲ ਲਿਖ ਦੇਣੀ ਹੈ ਤੇ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨੂੰ ਫੋਲਡ ਕਰ ਲੈਣਾ ਹੈ, ਉਸ ਨੂੰ ਮੋੜ ਲੈਣਾ ਹੈ। ਮੋੜ ਕੇ ਇੱਕ ਛੋਟੀ ਜਿਹੀ ਪਰਚੀ ਬਣਾ ਲੈਣੀ ਹੈ ਤੇ ਪਰਚੀ ਬਣਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਕਰਨਾ ਕੀ ਹੈ ਕਿ ਤੁਸੀਂ ਇਸ ਨੂੰ ਆਪਣੇ ਜਦੋਂ ਸੌਣਾ ਹੈ, ਸੌਣ ਲੱਗਿਆ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਲੈਣਾ ਹੈ। ਇਸ ਨੂੰ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਹੀ ਕਰਨਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਤੁਸੀਂ ਸੌਣ ਲੱਗਿਆਂ ਆਪਣੇ ਸਿਰਹਾਣੇ ਦੇ ਨੀਚੇ ਇਸ ਪੇਪਰ ਨੂੰ ਤੁਸੀਂ ਰੱਖ ਲੈਣਾ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਜੇਕਰ ਤੁਸੀਂ ਬੁੱਧਵਾਰ ਦੇ ਦਿਨ ਨੂੰ ਇਸ ਉਪਾਅ ਨੂੰ ਕਰੋਗੇ ਤਾਂ ਇਹਦਾ ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ। ਤੇ ਇਸ ਤੋਂ ਇਲਾਵਾ ਕਈ ਭੈਣ ਭਰਾ ਸਿਰਹਾਣਾ ਨਹੀਂ ਵੀ ਲੈਂਦੇਗੇ, ਆਪਾਂ ਦੇਖਦੇ ਹਾਂ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਸਰਵਾਈਕਲ ਦੀ ਜਾਂ ਕਿਸੇ ਵਜ੍ਹਾ ਦੇ ਕਰਕੇ ਜਾਂ ਵੈਸੇ ਹੀ ਉਹ ਨਹੀਂ ਲੈਂਦੇਗੇ, ਤਾਂ ਉਹ ਇਸ ਪਰਚੀ ਨੂੰ ਆਪਣੇ ਸਿਰ ਦੇ ਨੀਚੇ ਵੀ ਰੱਖ ਸਕਦੇ ਨੇ। ਜਿਵੇਂ ਤੁਸੀਂ ਸਿਰ ਦੇ ਨੀਚੇ ਕੋਈ ਚੁੰਨੀ ਜਾਂ ਕੋਈ ਕੱਪੜਾ ਰੱਖ ਸਕਦੇ ਹੋ, ਜਿਹੜਾ ਸਿਰਫ ਇੱਕ ਪਤਲਾ ਜਿਹਾ ਕੱਪੜਾ ਹੋਵੇ, ਉਹਦੇ ਥੱਲੇ ਤੁਸੀਂ ਇਸ ਪਰਚੀ ਨੂੰ ਰੱਖ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਰਾਤ ਇਸ ਪਰਚੀ ਨੂੰ ਸਿਰਹਾਣੇ ਦੇ ਥੱਲੇ ਰੱਖਣਾ ਹੈ ਤੇ ਉਸ ਤੋਂ ਬਾਅਦ ਵਿੱਚ ਜਦੋਂ ਤੁਸੀਂ ਅਗਲੀ ਸਵੇਰ ਉੱਠੋਗੇ ਵੀਰਵਾਰ ਦੇ ਦਿਨ ਨੂੰ, ਤੇ ਤੁਸੀਂ ਇਸ ਪਰਚੀ ਦਾ ਕੀ ਕਰਨਾ ਹੈ, ਇਸ ਪਰਚੀ ਨੂੰ ਤੁਸੀਂ ਚੁੱਕ ਕੇ ਤੇ ਜਲਾਉਣਾ ਹੈ। ਤੁਸੀਂ ਸਿੰਪਲ ਤਰੀਕੇ ਦੇ ਨਾਲ ਵੀ ਇਸ ਪਰਚੀ ਨੂੰ ਜਲਾ ਸਕਦੇ ਹੋ ਤੇ ਕਪੂਰ ਦੇ ਨਾਲ ਵੀ ਤੁਸੀਂ ਇਸ ਪਰਚੀ ਨੂੰ ਜਲਾ ਸਕਦੇ ਹੋ, ਕਿਉਂਕਿ ਇਹ ਇੱਕ ਸਿੰਪਲ ਪਰਚੀ ਹੈ ਤੇ ਇਹ ਆਰਾਮ ਦੇ ਨਾਲ ਜਲ ਜਾਵੇਗੀ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਕਰਜ਼ੇ ਸੰਬੰਧੀ ਹੋਵੇ, ਪੈਸੇ ਦੇ ਸੰਬੰਧੀ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਹੋਵੇ, ਉਹ ਸਾਰੀਆਂ ਹੀ ਪ੍ਰੋਬਲਮ ਨੇ ਤੁਹਾਡੀਆਂ ਜਿਹੜੀਆਂ ਦੂਰ ਹੋ ਜਾਣਗੀਆਂ।
ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਤੁਹਾਨੂੰ ਕੋਈ ਦੁਸ਼ਮਣ ਤੰਗ ਪਰੇਸ਼ਾਨ ਕਰ ਰਿਹਾ ਹੈ। ਸੋ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ ਹੋਣਗੀਆਂ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਸੋ ਇਸ ਉਪਾਅ ਨੂੰ ਤੁਸੀਂ ਬੁੱਧਵਾਰ ਜੇ ਕਰੋਗੇ ਤਾਂ ਤੁਹਾਨੂੰ ਜ਼ਿਆਦਾ, ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਡੀਆਂ ਸਾਰੀਆਂ ਇੱਛਾਵਾਂ 3 ਤੋਂ 4 ਦਿਨ ਦੇ ਵਿੱਚ ਵਿੱਚ ਹੀ ਪੂਰੀਆਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਜੀ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।